ਲੋ ਜੀ, ਸਾਰੇ ਵੀਰਾਂ ਨੂੰ ਵਧਾਈਆਂ ਜੀ। ਮਿਣ ਲੀਆਂ ਛਤਰੀਆਂ, ਆਹ ਤਾਂ ਹੈਗੀ ਹੈ 2 ਬਾਏ 2 ਦੀ। ਤੇ ਕਰੋ ਚੈੱਕ ਬਾਬੇ, ਇੱਕ ਛਤਰੀ ਦਾ ਕੱਪੜਾ ਕੱਟਿਆ ਸੀ ਆਪਾਂ ਤੇ ਇੱਕ ਦਾ ਹੀ ਲਾਇਆ ਤੇ ਬਾਕੀ ਵੱਟਤਾ ਕੱਪੜਾ ਤੇ ਬਸ। ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦੇ? ਜਾਨਵਰ ਕੈਮ ਨੇ, ਘਰ ਪਰਿਵਾਰ ਸੈੱਟ ਹੈ? ਲੋ ਜੀ, ਕਰਤੀ ਵਲੌਗ ਦੀ ਸਟਾਰਟਿੰਗ 10:30 ਕੁ ਵਜੇ ਤੇ ਘਰਦਿਆਂ ਨੇ ਕੱਪੜੇ ਸੁਕਾਏ ਹੋਏ ਆ ਤੇ ਖੁੱਡੇ ਖੋਲਦੇ ਆਂ, ਦੇਖਦੇ ਆਂ ਬਈ ਕੱਲ ਇੱਕ ਬੱਚਾ ਨਿਕਲ ਗਿਆ ਸੀ, ਅੱਜ ਦੂਜਾ ਨਿਕਲਣ ਵਾਲਾ ਸੀ, ਨਿਕਲ ਗਿਆ ਕਿ ਨਹੀਂ। ਲੋ ਜੀ, ਖੋਲ੍ਹ ਲਿਆ ਤਾਲਾ, ਖੁੱਡਾ ਵੀ ਖੋਲ੍ਹ ਲਿਆ ਤੇ ਜਾ ਕੇ ਦੇਖਦੇ ਆਂ। ਬਾਕੀ ਆਂਡੇ ਦਾ ਫੁਲਕ ਆ ਪਿਆ, ਆ ਪਿਆ ਬਾਬਿਓ, ਮੇਰੇ ਹਿਸਾਬ ਨਾਲ ਤਾਂ ਨਿਕਲ ਗਿਆ ਹੋਊਗਾ ਜਿੱਥੋਂ ਤੱਕ ਉਮੀਦ ਹੈਗੀ ਆ। ਬਾਕੀ ਕੋਈ ਨਾ, ਕੱਢ ਦਾਂਗੇ। ਕਈ ਵਾਰੀ ਬੱਚੇ ਤੋਂ ਨਿਕਲਿਆ ਨਹੀਂ ਜਾਂਦਾ ਬਾਬਿਓ, ਇਹ ਵੀ ਦੱਸਾਂਗੇ ਕਿਉਂ। ਆਹ ਫੁਲਕ ਆ ਪਿਆ, ਮੈਨੂੰ ਕੱਲ ਵਾਲਾ ਲੱਗਦਾ ਬਾਕੀ ਇਹ। ਬਾਕੀ ਕੋਈ ਨਹੀਂ, ਕਬੂਤਰੀ ਨੂੰ ਉਠਾ ਕੇ ਦੇਖ ਲਈਏ। ਲੋ ਜੀ, ਸਾਰੇ ਵੀਰਾਂ ਨੂੰ ਵਧਾਈਆਂ। ਆ ਨਿਕਲ ਗਿਆ। ਲੋ ਜੀ, ਹੁਣੀ ਨਿਕਲਿਆ, ਤਾਜ਼ਾ ਤਾਜ਼ੀ ਹੈ, ਤੁਹਾਡੇ ਸਾਹਮਣੇ ਹੀ ਹੈ। ਠੀਕ ਹੈ ਕਿ ਨਹੀਂ ਬਾਬੇ? ਉਹ ਨਿਕਲ ਗਏ ਦੋਨੇ ਬੱਚੇ, ਠੀਕ ਹੈ ਕਿ ਨਹੀਂ? ਦਿਖਾ ਤੇ ਤੁਹਾਨੂੰ। ਤੇ ਜਿਹੜੇ ਆਂਡੇ ਦਾ ਫੁਲਕ ਹੈ, ਇਹਨੂੰ ਉਰੀ ਡੇਗ ਦਾਂਗੇ ਆਪਾਂ ਚੂਰਾ ਜਿਹਾ ਕਰਕੇ, ਆਪੇ ਕਬੂਤਰ ਖਾ ਲੈਣਗੇ, ਕਿਉਂਕਿ ਕੈਲਸ਼ੀਅਮ ਵਾਸਤੇ ਵਧੀਆ ਹੁੰਦਾ ਇਹ ਚੀਜ਼। ਲੋ ਜੀ, ਤੇ ਇਹਦੇ ਅੰਦਰ ਇੱਕ ਮਾਸ ਜਿਹਾ ਹੁੰਦਾ, ਉਹ ਕੱਢ ਦਿਆ ਕਰੋ ਬਸ, ਤੇ ਆਪੇ ਖਾ ਲੈਣਗੇ। ਲੋ ਜੀ, ਉਰੀ ਡੇਗਤਾ ਆਪਾਂ। ਤੇ ਬਾਕੀ ਓਕੇ ਆ ਮਿੱਤਰੋ, ਠੀਕ ਹੈ ਕਿ ਨਹੀਂ? ਬੱਚਾ ਨਿਕਲ ਗਿਆ, ਸਭ ਨੂੰ ਵਧਾਈਆਂ। ਇੱਧਰ ਵਾਲਾ ਖੁੱਡਾ ਵੀ ਖੋਲ ਲਿਆ ਮਿੱਤਰੋ, ਤੇ ਇੱਧਰ ਦੇਖਦਾ ਵੀ ਦੂਜਾ ਆਂਡਾ ਧਰਿਆ ਕਿ ਨਹੀਂ ਡੱਬੀ ਨੇ। ਤੇ ਨੀਲੇ ਡੱਬਾ ਕਬੂਤਰ ਇੱਕੋ ਹੀ ਪਿਆ ਇਹਦੇ ਥੱਲੇ ਦਾ ਆਂਡਾ ਯਾਰ, ਤੇ ਦੂਜਾ ਆਂਡਾ ਪਤਾ ਨਹੀਂ ਕਿਉਂ ਨਹੀਂ ਧਰਿਆ। ਚਲੋ ਕੋਈ ਨਹੀਂ ਯਾਰ, ਸ਼ਾਮ ਤੱਕ ਦੇਖਦੇ ਆਂ, ਫੇਰ ਬਦਲ ਦਾਂਗੇ ਜੇ ਬਦਲਣੇ ਹੋਏ ਆਂਡੇ। ਤੇ ਬਾਕੀ ਇੱਧਰ ਸਾਰੇ ਜਾਨਵਰ ਬੈਠੇ ਆਂਡਿਆਂ ਤੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਉੱਥੇ ਕਿਉਂ ਨਹੀਂ ਬੈਠੇ? ਕੋਈ ਨਹੀਂ, ਬਹਿ ਜਾਣਗੇ ਯਾਰ ਆਪੇ। ਤੇ ਬਸ ਓਕੇ ਆ ਬਾਬਿਓ। ਤੇ ਵੀਰੋ, ਤੇ ਛਤਰੀਆਂ ਦਾ ਮੈਂ ਕਹਿੰਦਾ ਕੱਪੜਾ ਲੈ ਆਈਏ ਆਪਾਂ ਅੱਜ, ਤੇ ਆਪਾਂ ਮਿਣ ਲਈਏ ਇੰਚੀ ਟੇਪ ਨਾਲ ਬਈ ਕਿੰਨਾ ਕੱਪੜਾ ਲੱਗੂਗਾ, ਕਿੰਨਾ ਨਹੀਂ, ਓਨਾ ਲਿਆਵਾਂਗੇ ਫਿਰ ਆਪਾਂ। ਤੇ ਲਗਭਗ ਸਾਰੀਆਂ ਛਤਰੀਆਂ ਐਡੀਆਂ ਹੀ ਆ, ਇੱਕ ਛੋਟੀ ਆ ਇਹਨਾਂ ਚੋਂ ਤੇ ਦੋ ਸੇਮ ਨੇ। ਇੱਕ ਇਹਨਾਂ ਦੇ ਨਾਲ ਦੀ ਹੋਊਗੀ, ਉਹੀ ਸਾਈਜ਼ ਹੋਊਗਾ, ਤੇ ਇੱਕ ਇਹਨਾਂ ਤੋਂ ਛੋਟੀ ਹੋਊਗੀ। ਤੇ ਮਿਣ ਲਈਏ, ਫਿਰ ਲਿਆਵਾਂਗੇ ਜੀ। ਮਿਣ ਲਈਆਂ ਛਤਰੀਆਂ, ਆਹ ਤਾਂ ਹੈਗੀ ਹੈ 2 ਬਾਏ 2 ਦੀ, ਤੇ ਜਿਹੜੀ ਬਾਹਰਲੀ ਆਪਾਂ ਹੈਂਡਮੇਡ ਬਣਾਈਆਂ ਹੋਈਆਂ, ਉਹ ਥੋੜੀ ਜਿਹੀ ਵੱਡੀਆਂ 2 ਫੁੱਟ ਤੋਂ।
3-4 ਇੰਚ ਵੱਡੀਆਂ। ਚਲੋ ਕੋਈ ਨਾ, ਲੈ ਆਵਾਂਗੇ ਕੱਪੜਾ, ਫਾਲਤੂ ਲਿਆਵਾਂਗੇ ਤੇ ਕੰਮ ਆ ਜਾਊਗਾ। ਤੇ ਦੁਕਾਨ ਤੇ ਚੱਲਦੇ ਆ ਹੁਣ, ਰੋਟੀ ਦੇ ਆਵਾਂਗੇ ਨਾਲ, ਤੇ ਗੱਡੀ ਕਢਵਾਣੀ ਮਿਸਤਰੀ ਦੀ, ਉਹ ਵੀ ਕਢਾ ਦਾਂਗੇ। ਤੇ ਕੱਪੜਾ ਲੈ ਆਵਾਂਗੇ ਆਪਾਂ, ਕੱਲੇ ਹੀ ਆ, ਚੋਬਰ ਚੁੱਬਰ ਜਾ ਰਿਹਾ ਯਾਰ। ਚਲੋ ਆਪਾਂ ਲੈ ਆਵਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਕੀ ਪਤਾ ਦੁਕਾਨਾਂ ਬੰਦ ਹੋਣ ਕੱਪੜੇ ਵਾਲੀਆਂ, ਚਲੋ ਜਾ ਕੇ ਦੇਖ ਲਾਂਗੇ ਉਹ ਤਾਂ। ਤੇ ਰੋਟੀ ਲਿਆਈਏ ਇੱਕ ਵਾਰੀ। ਮੇਰੇ ਵੀਰੋ, ਰੋਟੀ ਫੜਾਤੀ ਜੀ ਦੁਕਾਨ ਤੇ, ਤੇ ਗੱਡੀ ਕੱਢ ਲਿਆਈਏ ਹੁਣ। ਤੇ ਬਾਕੀ ਆਹ ਦੁਕਾਨ ਵੀ ਆਪਣੀ ਹੈ, ਅੱਜ ਤੇ ਪੋਸਟਰ ਜਿਹਾ ਲੱਗ ਰਿਹਾ। ਬਾਕੀ ਮਿਸਤਰੀ ਆਈ ਜਾਂਦਾ ਪਿੱਛੇ, ਤੇ ਕੱਢ ਲਿਆਈਏ ਆਪਾਂ ਗੱਡੀ। ਜੀ ਮੇਰੇ ਵੀਰੋ, ਜਵਾਕਾਂ ਨੂੰ ਛੱਡ ਕੇ ਤੇ ਹੁਣ ਚੱਲਦੇ ਹਾਂ ਕੱਪੜੇ ਵਾਲੀ ਦੁਕਾਨ ਤੇ। ਲੈ ਆਏ ਕੱਪੜਾ, ਠੀਕ ਹੈ ਕਿ ਨਹੀਂ? ਮਹਿੰਗਾ ਹੀ ਬਹੁਤ ਹੈ ਬਾਬਿਓ, 150 ਰੁਪਏ ਮੀਟਰ, ਠੀਕ ਹੈ ਕਿ ਨਹੀਂ? 3 ਮੀਟਰ ਹਰਾ ਲਿਆ ਤੇ 2 ਮੀਟਰ ਚਿੱਟਾ। ਤੇ ਦਿਖਾਉਂਦੇ ਆ ਤੁਹਾਨੂੰ ਉੱਤੇ ਚੱਲ ਕੇ। ਪਹੁੰਚ ਗਏ ਹਾਂ ਜੀ ਉੱਤੇ। ਤੇ ਯਾਰ ਆਹ ਕਬੂਤਰ ਯਾਰ, ਕਬੂਤਰੀ ਦੇ ਹੀ ਦਿੰਨੇ ਆ ਪਰਾਂ। ਕਦੇ ਕਹਿੰਦਾ ਬਾਈ, ਕਹਿੰਦਾ ਮੈਂ ਲੈ ਜਾਊਂਗਾ, ਕਦੇ ਕਹਿੰਦਾ ਨਹੀਂ ਲੈ ਕੇ ਜਾਊਂਗਾ, ਠੀਕ ਹੈ ਕਿ ਨਹੀਂ? ਜੇ ਯਾਰ ਮਨ ਨਹੀਂ ਹੈਗਾ, ਪਹਿਲੀ ਗੱਲ ਤਾਂ ਦਓ ਨਾ ਕਿਸੇ ਨੂੰ। ਤੇ ਅੱਜ ਕਹਿੰਦਾ ਵੀ ਮੈਂ ਲੈ ਕੇ ਜਾਊਂਗਾ, ਮੈਂ ਕਿਹਾ ਭਾਈ ਲੈ ਜਾ, ਨਾਲੇ ਆਪਦੀ ਕਬੂਤਰੀ ਵੀ ਲੈ ਜੀ, ਠੀਕ ਹੈ ਕਿ ਨਹੀਂ? ਕੀ ਲੋੜ ਐ ਐਵੇਂ ਯਾਰ ਫਿਰ, ਠੀਕ ਹੈ, ਕੱਲ੍ਹ ਨੂੰ ਉੱਡ ਅੱਡ ਗਈ, ਚਲੋ ਉਹ ਤਾਂ ਛੱਡੋ ਯਾਰ ਅਗਲੇ ਦਾ। ਕਦੇ ਕਹਿੰਦਾ ਤੂੰ ਰੱਖ ਲੈ, ਠੀਕ ਹੈ ਕਿ ਨਹੀਂ? ਤੇ ਕਦੇ ਕਹਿੰਦਾ ਮੈਂ ਲੈ ਕੇ ਜਾਊਂਗਾ। ਮੈਂ ਕਹਤਾ ਯਾਰ ਦੋਨੇ ਹੀ ਲੈ ਜਾ ਹੁਣ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਬਸ ਛੱਡ ਦਈਏ ਖੁੱਡੇ 'ਚ, ਉਹਨੂੰ ਫੜਾ ਦਾਂਗੇ ਯਾਰ, ਆਊਗਾ। ਤੇ ਬਾਕੀ ਕੱਪੜਾ ਲੈ ਆਏ ਸੀ ਆਪਾਂ, 150 ਮੀਟਰ ਲਾਇਆ ਮੇਰੇ ਵੀਰੋ, 150 ਮੀਟਰ ਲਾਇਆ। ਤੇ ਹਰਾ ਕੱਪੜਾ ਇਹ ਕਰੋ ਚੈੱਕ, ਤੇ ਵਾਈਟ ਖੱਦਰ ਵਾਲਾ ਕੱਪੜਾ ਹੈ ਬਾਬੇ, ਇਹ ਖੱਦਰ ਵਾਲਾ ਹੀ ਲਾਉਂਦੇ ਹੁੰਦੇ ਆਪਾਂ ਸ਼ੁਰੂ ਤੋਂ। ਤੇ ਦਿਖਾਉਂਦੇ ਆ ਇੱਕ ਵਾਰੀ, ਜਾਨਵਰ ਛੱਡਦਾ ਮੈਂ ਅੰਦਰ, ਜਿਹੜੇ ਦੇਣੇ ਆ ਉਹ ਕੱਢ ਲਾਂ। ਹਾਂਜੀ, ਤੇ ਦੇਤਾ ਜਿਹਦਾ ਕਬੂਤਰ ਸੀ ਮੇਰੇ ਵੀਰੋ, ਤੇ ਹੁਣੀ ਦੇ ਕੇ ਆਏ ਸੀ ਆਪਾਂ। ਉਹਨੂੰ ਆਪਾਂ ਐਂ ਵੀ ਕਹਿਤਾ ਸੀ ਬਈ ਕਬੂਤਰੀ ਲੈ ਜਾ, ਕੋਈ ਦਿੱਕਤ ਵਾਲੀ ਗੱਲ ਨਹੀਂ ਯਾਰ, ਜੇ ਲੈ ਕੇ ਜਾਣੀ ਹੈ, ਜੇ ਮਨ ਨਹੀਂ ਬਣਦਾ ਤੇਰਾ। ਕਹਿੰਦਾ ਐਂ ਤਾਂ ਕੋਈ ਦਿੱਕਤ ਨਹੀਂ, ਕਹਿੰਦਾ ਕਬੂਤਰੀ ਤੰਗ ਕਰਦੇ, ਕਹਿੰਦਾ ਉਹਦੀ ਜਿਹਦੇ ਨਾਲ ਜੋੜਾ ਲਾ ਰੱਖਿਆ ਸੀ, ਕਹਿੰਦਾ ਘਰੇ ਨਹੀਂ ਆਈ ਜਾਂਦੀ, ਪਤਾ ਨਹੀਂ, ਕਹਿੰਦਾ 3-4 ਦਿਨ ਹੋ ਗਏ। ਮੈਂ ਕਿਹਾ ਅੱਛਾ ਚੱਲ, ਮੈਂ ਕਿਹਾ ਲੈ ਜਾ, ਮੈਂ ਕਹਿ ਵੀ ਦਿੱਤਾ ਸੀ, ਮੈਂ ਕਬੂਤਰੀ ਲੈ ਜਾ ਬਾਈ ਜੇ ਯਾਰ ਚਾਹੀਦੀ ਹੈ। ਕਹਿੰਦਾ ਕੋਈ ਨਹੀਂ, ਕਹਿੰਦਾ ਬੱਚੇ ਕਢਾ ਲੈ ਤੂੰ। ਉਹੀ ਯਾਰ, ਚਲੋ ਕੋਈ ਨਹੀਂ ਯਾਰ, ਫਿਰਦੀ ਹੈ ਤੇ ਕਬੂਤਰ ਦੇ ਦਾ ਆਪਾਂ।
ਤੇ ਆ ਲਿਆਏ ਸੀ ਆਪਾਂ ਸੂਈ ਧਾਗਾ, ਤੇ ਆ ਰੀਲ ਜਿਹੀ ਵੀ ਖਤਮ ਹੋਣ ਵਾਲੀ ਹੈ, ਸੂਤ ਜਿਹਾ ਥੋੜਾ ਕੁ ਪਿਆ। ਚਲੋ ਕੋਈ ਨਾ, ਜਿੰਨਾ ਚੱਲਦਾ ਓਨਾ ਚਲਾ ਲਾਂਗੇ। ਕੈਂਚੀ ਲਿਆਏ ਤੇ ਪਲਾਸ ਨਾਲ ਬਾਬੇ ਆ ਮੈਂ ਉਰੇ ਕਿੱਲ ਜਿਹਾ ਲਾਈ ਜਾਂਦਾ ਸੀ, ਤੇ ਉਰੇ ਟੰਗ ਟੁੰਗ ਦਿਆ ਕਰਾਂਗੇ ਕੋਈ ਚੀਜ਼, ਇੱਕ ਇੱਧਰ ਲਾ ਦਾਂਗੇ, ਇੱਕ ਇੱਧਰ ਲਾ ਦਾਂਗੇ। ਤੇ ਬਾਕੀ ਸਮਾਨ ਪਿਆ ਇਹ ਠੱਲਾਂ ਟੰਗਤੀਆਂ ਤੇ ਸਮਾਨ ਵਗੈਰਾ ਟੰਗ ਦਿਆ ਕਰਾਂਗੇ, ਹੋਰ ਤਾਂ ਕੀ ਹੈ। ਤਾਂ ਕਰਕੇ ਇੱਕ ਕਿੱਲ ਹੋਰ ਸੀ, ਪਤਾ ਨਹੀਂ ਕਿੱਥੇ ਡੇਗਤਾ ਯਾਰ ਮੈਂ, ਥੱਲੇ ਡਿੱਗ ਗਿਆ ਪਤਾ ਨਹੀਂ। ਚਲੋ ਯਾਰ, ਇੱਕ ਲਾ ਤਾ ਇੱਕ ਵਾਰੀ, ਇੱਕ ਬਾਅਦ ਚ ਦੇਖ ਲਾਂਗੇ, ਇੱਕ ਬਹੁਤ ਹੈ ਯਾਰ ਇੱਕ ਵਾਰੀ। ਤੇ ਬਾਕੀ ਓਸਟੋਵੈਟ ਤੇ ਮਲਟੀ ਸਟਾਰ ਵੀ ਲੈ ਕੇ ਆਣੇ ਸੀ ਆਪਾਂ ਜੋੜੀਆਂ ਵਾਸਤੇ, ਤੇ ਪੈਸੇ ਹੈ ਨਹੀਂ ਬਾਬਿਓ। ਆ 700-800 ਰੁਪਇਆ ਸੀ ਕੱਪੜਾ ਲਿਆਏ, 150 ਮੀਟਰ ਦੇ ਆ, 5 ਮੀਟਰ ਕੱਪੜਾ ਲਿਆਏ, ਬਾਕੀ ਆ ਪੈਸੇ ਰਹਿ ਗਏ, 50, 60, 80 ਕੁ ਰੁਪਏ ਰਹਿ ਗਏ। ਚਲੋ ਕੋਈ ਨਹੀਂ, ਲੈ ਆਵਾਂਗੇ ਠਹਿਰ ਕੇ ਇੱਕ ਦੋ ਦਿਨਾਂ 'ਚ। ਤੇ ਮੈਂ ਕਹਿੰਦਾ ਛਤਰੀ ਦੇ ਕੱਪੜਾ ਚੜ੍ਹਾਣਾ ਕਰਦੇ ਹਾਂ ਸ਼ੁਰੂ, ਹੌਲੀ ਹੌਲੀ ਚੜ੍ਹਾ ਲਾਂਗੇ, ਵਧੀਆ ਰੀਝ ਨਾਲ ਚੜ੍ਹਾਵਾਂਗੇ, ਵਧੀਆ ਤਸੱਲੀ ਨਾਲ, ਠੀਕ ਹੈ ਕਿ ਨਹੀਂ? ਐਵੇਂ ਆਪਾਂ ਜਲਦਬਾਜ਼ੀ ਨਹੀਂ ਕਰਦੇ, ਵਧੀਆ ਤਸੱਲੀ ਨਾਲ ਜਮਾਂ ਇੱਕ ਇੱਕ ਪੂਰੀ ਸਫਾਈ ਨਾਲ ਕੰਮ ਕਰਾਂਗੇ। ਤੇ ਬਾਕੀ ਸੈੱਟ ਹੈ। ਲੋ ਜੀ ਮੇਰੇ ਵੀਰੋ, ਲਾ ਲਿਆ ਕੂਲਰ ਤੇ ਸੰਦ ਕਰ ਲਏ ਕਾਇਮ, ਇੱਕ ਛਤਰੀ ਤਾਰ ਲਈਏ। ਪਹਿਲਾਂ ਕਰਦੇ ਹਾਂ ਇੱਕ ਛਤਰੀ ਤਿਆਰ, ਠੀਕ ਹੈ ਕਿ ਨਹੀਂ? ਪੂਰੇ ਰੀਝ ਨਾਲ ਕਰਾਂਗੇ, ਪਹਿਲਾਂ ਵੀ ਕਿਹਾ, ਤੇ ਪੂਰੀ ਤਸੱਲੀ ਨਾਲ। ਬਾਕੀ ਉਰੇ ਇੱਕ ਇੱਕ ਤਾਰ ਬੰਨ੍ਹ ਰੱਖੀ ਹੈ, ਇੱਕ ਇੱਕ ਆਪਾਂ ਬੰਨ੍ਹ ਦਾਂਗੇ। ਬਾਕੀ ਕੱਪੜੇ ਬਾਰੇ ਦੱਸ ਦਈਏ ਯਾਰ ਤੁਹਾਨੂੰ, ਕੋਈ ਸਪੈਸ਼ਲ ਕੱਪੜਾ ਨਹੀਂ ਹੈਗਾ ਛਤਰੀ ਵਾਲਾ ਇਹ। ਇਹ ਬਾਬੇ ਖੱਦਰ ਵਾਲਾ ਕੱਪੜਾ ਹੈ ਤੇ 150 ਰੁਪਏ ਮੀਟਰ ਦੇ ਹੈ। ਇਹ ਚਿੱਟਾ ਰੰਗ ਹੈ ਤੇ ਇਹ ਬਾਕੀ ਹਰਾ ਰੰਗ ਹੈ। ਮੇਰੇ ਹਿਸਾਬ ਨਾਲ ਕੱਪੜਾ ਬਚ ਸਕਦਾ ਹੈ, ਬਾਕੀ ਕੋਈ ਪਤਾ ਨਹੀਂ, ਲੱਗ ਗਿਆ ਠੀਕ ਹੈ, ਬਚ ਗਿਆ ਉਹ ਵੀ ਠੀਕ ਹੈ। ਲਿਫਾਫਾ ਚੱਕ ਦਈਏ, ਕੰਮ ਆਊਗਾ ਵੱਡਾ ਲਿਫਾਫਾ। ਤੇ ਓਕੇ ਆ ਬਾਬਿਓ, ਆਹੀ ਰੰਗ ਹੈ ਆਪਣਾ, ਪਿਛਲੇ ਆਹੀ ਰੰਗ ਹੁੰਦਾ ਯਾਰ ਆਪਣਾ, ਚੇਂਜ ਤਾਂ ਆਪਾਂ ਕਰਦੇ ਨਹੀਂ, ਪੁਰਾਣੇ ਬੰਦਿਆਂ ਨੂੰ ਪਤਾ ਹੈ, ਸਬਸਕ੍ਰਾਈਬਰਾਂ ਨੂੰ। ਤੇ ਮਿਣ ਮੁਣ ਲੈਂਦੇ ਆ, ਕੱਟਦੇ ਆ ਕੱਪੜਾ, ਫਿਰ ਕਰੀ ਜਾਵਾਂਗੇ ਤੁਹਾਡੇ ਨਾਲ ਸ਼ੇਅਰ। ਜੀ ਮੇਰੇ ਵੀਰੋ, ਤੇ ਛਤਰੀ ਕਰਤੀ ਆਪਾਂ ਤੈਅ ਤੂ ਲਾਤੀ, ਕਰੋ ਚੈੱਕ ਬਾਬੋ। ਇੱਕ ਛਤਰੀ ਦਾ ਕੱਪੜਾ ਕੱਟਿਆ ਸੀ ਆਪਾਂ ਤੇ ਇੱਕ ਦਾ ਹੀ ਲਾਇਆ, ਤੇ ਬਾਕੀ ਆ ਧਾਗਾ ਖਤਮ ਹੋ ਗਿਆ ਆਪਣੇ ਕੋਲ। ਆ ਦੇਖੋ, ਆ ਹੋ ਗਿਆ ਖਤਮ ਤੇ ਲੈ ਕੇ ਆਣਾ ਪਊਗਾ, ਤੇ ਇੱਕ ਸਾਈਡ ਰਹਿ ਗਈ ਇਹਦੀ। ਤੇ ਆ ਕਰਕੇ ਸਿਮ ਕੇ ਫਿਰ ਚਿੱਟਾ ਕੱਪੜਾ ਲਾ ਕੇ ਦਿਖਾਵਾਂਗੇ ਵਿੱਚ ਆਪਾਂ। ਬਾਕੀ ਇਹ ਲੈ ਆਈਏ ਯਾਰ, ਖਤਮ ਹੋ ਗਈ ਇਹ, ਘਰੇ ਪਈ ਸੀ ਯਾਰ, ਥੋੜੀ ਜਿਹੀ ਪਈ ਸੀ, ਤੇ ਇਹ ਲਿਆਨੇ ਆਪਾਂ, ਫਿਰ ਕੰਪਲੀਟ ਕਰਕੇ ਫਿਰ ਦਿਖਾਉਂਦੇ ਆ ਤੁਹਾਨੂੰ ਮਿੱਤਰੋ। ਜੀ ਬ੍ਰਾਂਡ ਨਿਊ ਰੀਲ ਲਿਆਏ ਜੀ, ਕੋਈ ਸੂਤ ਕਹਿ ਦਿੰਦਾ ਇਹਨੂੰ ਯਾਰ, ਰੀਲ ਲਾ ਲਓ, ਮੋਟੀ ਰੀਲ ਲਾ ਲਓ। ਚਲੋ ਲੈ ਆਏ, ਤੇ ਹੁਣ ਛਤਰੀ ਕੰਪਲੀਟ ਕਰਕੇ ਫਿਰ ਦਿਖਾਉਂਦੇ ਆ ਤੁਹਾਨੂੰ, ਨਹੀਂ ਤਾਂ ਯਾਰ ਐਵੇਂ ਲੰਬਾ ਵਲੋਗ ਬਣੀ ਜਾਂਦਾ, ਕੀ ਫਾਇਦਾ ਉਹ ਗੱਲਾਂ 'ਚ। ਜੀ ਬਾਬਿਓ, ਤੇ ਚਿੱਟਾ ਕੱਪੜਾ ਲਾਤਾ, ਤੇ ਚਿੱਟਾ ਕੱਪੜਾ ਲੱਗ ਗਿਆ ਬਾਬਿਓ, ਗਲਤ, ਠੀਕ ਹੈ ਕਿ ਨਹੀਂ? ਉੱਚਾ ਨੀਵਾਂ ਲੱਗ ਗਿਆ। ਆਹ ਦੇਖੋ, ਉੱਚਾ ਨੀਵਾਂ ਲੱਗ ਗਿਆ। ਇੱਧਰੋਂ ਦੇਖੋ, ਇੱਧਰੋਂ ਥੋੜਾ ਗੈਪ ਹੈ, ਇੱਧਰੋਂ ਜ਼ਿਆਦਾ ਗੈਪ ਹੈ। ਤੇ ਇੱਧਰੋਂ ਵੀ ਦੇਖੋ, ਲਓ ਜੀ, ਆਹ ਵੀ ਸਹੀ ਨਹੀਂ ਲੱਗੀ ਜਾਂਦਾ, ਟੇਢਾ ਵੀ ਆ। ਦੇਖੋ, ਤੁਹਾਨੂੰ ਪਤਾ ਲੱਗਦਾ ਹੋਊਗਾ। ਆਹ ਕਰੋ ਚੈੱਕ, ਆਹ ਡੱਬਾ ਜਿਹਾ ਹੈਗਾ ਜਿਹੜਾ, ਇਹ ਐ ਨੂੰ ਝੁਕ ਰਿਹਾ। ਆਹ ਕਰੋ ਚੈੱਕ। ਆਹ ਹੁਣ ਪੱਟਤਾ ਕੱਪੜਾ ਤੇ ਬਸ ਕੱਲ੍ਹ ਲਾਵਾਂਗੇ ਯਾਰ, ਥੱਕ ਜੇ ਗਏ ਯਾਰ। ਇੱਕ ਦੁਕਾਨ ਤੇ ਕੱਲ੍ਹ ਦੇ ਥੱਕ ਰਿਹਾ, ਢੂਈ ਜੀ ਦਰਦ ਕਰਦੀ ਆ ਮਾੜੀ ਜੀ। ਥੱਕੇ ਹੋਏ ਆ ਯਾਰ, ਕੱਲ੍ਹ ਦੇ ਮਿੱਟੀ ਮੁੱਟੀ ਪਾਈ ਸੀ ਤੇ ਇੱਟਾਂ ਪੁੱਟੀਆਂ ਸੀ, ਤਾਂ ਕਰਕੇ ਵੀ ਥੱਕ ਰਹੇ ਆ। ਤੇ ਬਾਕੀ ਆ ਇੱਕ ਕੱਪੜਾ ਚੜ੍ਹਾਤਾ, ਆਹ ਤਾਂ ਸਹੀ ਚੜ੍ਹ ਗਿਆ ਜਮਾਂ ਪ੍ਰੋਪਰ। ਤੇ ਕੱਲ੍ਹ ਤੁਹਾਨੂੰ ਜਮਾਂ ਸੈੱਟ ਕਰਕੇ ਚੜ੍ਹਾ ਕੇ ਦਿਖਾਵਾਂਗੇ। ਐਵੇਂ ਯਾਰ ਰਾਂਦ ਕੱਟਣ ਦਾ ਕੀ ਫਾਇਦਾ, ਠੀਕ ਹੈ ਕਿ ਨਹੀਂ? ਤੇ ਆਰਾਮ ਨਾਲ ਚੜ੍ਹਾਵਾਂਗੇ। ਤੇ ਸਮਾਨ ਸਮੂਨ ਧਰਤੇ ਇੱਕ ਵਾਰੀ ਉੱਤੇ ਤੇ ਪੈਨੇ ਆ ਅੱਧਾ ਘੰਟਾ ਕੁ, ਅੱਧਾ ਘੰਟਾ ਕੁ ਪੈਨੇ ਆ ਤੇ ਫੇਰ ਰੱਖ ਦਾਂਗੇ ਬਾਬਿਓ ਦਾਣੇ। ਤੇ ਬੱਚੇ ਨਿਕਲ ਗਏ, ਦਾਣੇ ਟਾਈਮ ਨਾਲ ਰੱਖਿਆ ਕਰਾਂਗੇ ਹੁਣ। ਤੇ ਅੱਧਾ ਘੰਟਾ ਕੁ ਪੈਨੇ ਆ, ਫਿਰ ਧਰਦੇ ਆ ਦਾਣੇ ਤੇ ਵਲੌਗ ਅਪਲੋਡ ਕਰਦਾ ਕੱਲ੍ਹ ਵਾਲਾ ਮੈਂ, ਤੇ ਫਿਰ ਕਰਦਾ ਸ਼ੇਅਰ ਤੁਹਾਡੇ ਨਾਲ। ਜੀ ਮੇਰੇ ਵੀਰੋ, ਕਬੂਤਰਾਂ ਨੂੰ ਦਾਣਾ ਰੱਖਤਾ, ਟਰੇਆਂ ਰੱਖਤੀਆਂ ਦਾਣੇ ਵਾਲੀਆਂ ਦੋਨੇ ਖੁੱਡਿਆਂ 'ਚ, ਪਾਣੀ ਵੀ ਭਰਤਾ। ਤੇ ਆਪਾਂ ਥੱਲੇ ਜਾਈਏ ਮੇਰੇ ਵੀਰੋ, ਤੇ ਥੱਲੇ ਜਾ ਕੇ ਬਾਕੀ ਆ ਯਾਰ ਖੂਨ ਲੱਗ ਗਿਆ ਮੂੰਹ ਤੇ, ਪਤਾ ਨਹੀਂ ਖੂਨ ਆਉਣ ਲੱਗ ਗਿਆ ਸੀ, ਫੁੰਸੀ ਫਾਂਸੀ ਪਤਾ ਨਹੀਂ ਫੁੱਟ ਫੱਟ ਗਈ ਹੋਊਗੀ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ, ਥੱਲੇ ਜਾਈਏ ਇੱਕ ਵਾਰੀ। ਤੇ ਦਾਣੇ ਦੂਣੇ ਧਰਤੇ, ਕੁੰਡੀਆਂ ਲਾਤੀਆਂ, ਓਕੇ ਰਿਪੋਰਟਾਂ। ਤੇ ਮਿਲਦੇ ਹਾਂ ਥੋੜ੍ਹੀ ਦੇਰ ਬਾਅਦ ਆਪਾਂ। ਜੀ ਬਾਬਿਓ, ਆ ਗਏ ਆਂ ਜੀ ਉੱਤੇ, ਗੋਲੀ ਨੂੰ ਲੈ ਆਏ ਤੇ ਨਾਲ ਦੀ ਨਾਲ ਖੁੱਲਾ ਛੱਡਤਾ। ਤੇ ਆਪਾਂ ਵੀ ਨਹਾ ਆਏ ਬਾਬਿਓ। ਤੇ ਪਤਾ ਨਹੀਂ ਸਿਰ ਜਿਹਾ ਦੁਖੀ ਜਾਂਦਾ ਸੀ, ਦਿੱਕਤ ਜਿਹੀ ਹੋ ਰਹੀ ਸੀ। ਮੈਂ ਕਿਹਾ ਨਹਾ ਲਈਏ, ਸੈੱਟ ਹੋ ਜੂਗਾ। ਤੇ ਹਲੇ ਵੀ ਥੋੜਾ ਥੋੜਾ ਨਾ ਹੋਰ ਹਿਸਾਬ ਦਾ ਹੀ ਸੌਦਾ ਹੋ ਰਿਹਾ। ਤੇ ਟਰੇਆਂ ਚੱਕ ਦਈਏ ਬਾਬਿਓ, ਬਹੁਤ ਟਾਈਮ ਹੋ ਗਿਆ, ਘੰਟਾ ਹੋ ਗਿਆ ਹੋਊਗਾ ਟਰੇਆਂ ਧਰੀਆਂ ਨੂੰ। ਤੇ ਨਾਲ ਵਗ ਗਏ ਸੀ ਯਾਰ, ਛੱਡਣ ਵਗ ਗਏ ਸੀ ਕਿਸੇ ਨੂੰ, ਤਾਂ ਕਰਕੇ। ਬਾਕੀ ਆਂਡਾ ਵੀ ਚੱਕਣਾ ਏ, ਜ਼ਿਆਦਾ ਦਿਨ ਹੋ ਗਏ ਤਾਂ ਫਿਰ ਪੰਗਾ ਪੈ ਜੂਗਾ। ਚੱਕਦੇ ਆ ਚਲੋ ਆਂਡਾ, ਇਹ ਵੀ ਚੇਂਜ ਕਰ ਦਿੰਨੇ ਆ ਜਿਹੜੇ ਚੇਂਜ ਕਰਨੇ ਆ। ਲਓ ਜੀ, ਇੱਧਰੋਂ ਵੀ ਚੱਕ ਦਈਏ। ਹਾਂਜੀ, ਲਓ ਜੀ, ਇੱਧਰ ਖਾਲੀ ਟਰੇ ਕਰਤੇ, ਇੱਧਰ ਜ਼ਿਆਦਾ ਕਬੂਤਰ ਹੈ ਫਿਰ ਮੇਰੇ ਹਿਸਾਬ ਨਾਲ, ਦੋ ਤਿੰਨ ਜ਼ਿਆਦਾ ਕਬੂਤਰ ਹੈ ਚੋ। ਚਲੋ ਕੋਈ ਨਹੀਂ, ਬਾਕੀ ਆ ਕਬੂਤਰੀ ਦੀ ਲੈ ਕੇ ਨਹੀਂ ਗਿਆ ਉਹ ਬਾਈ, ਕਹਿੰਦਾ ਕਢਾ ਲੈ ਬੱਚੇ, ਉਹ ਬਾਈ ਦਾ ਵੀ ਨਹੀਂ ਪਤਾ ਲੱਗਦਾ ਕੁਛ। ਚਲੋ ਕੋਈ ਨਾ, ਫਿਰਦੀ ਹੈ ਯਾਰ, ਆਂਡਾ ਵੀ ਧਰਨ ਵਾਲੀ ਹੈ ਇਹ, ਤੇ ਆਪੇ ਕਰ ਲੂਗੀ ਉਰੇ ਸੈਟਿੰਗ ਧਰ ਬਾਬੇ ਵਾਲਾ ਆਪੇ ਹੀ। ਬਾਕੀ ਆ ਕਬੂਤਰੀ ਵੀ ਇੱਧਰ ਆ ਨੂੰ ਕਰਦੀ ਹੈ। ਚਲੋ ਕੋਈ ਨਹੀਂ ਯਾਰ, ਇਹਦਾ ਜੋੜਾ ਮੈਂ ਕਹਿੰਦਾ ਹੁਣ ਚਿੱਟੀ ਵਾਲੇ ਨਾਲ ਲਾ ਦਈਏ, ਹਨਾ, ਦੇਖੀ ਜਾਊਗੀ। ਆ ਚਿੱਟੀ ਵਾਲਾ ਕਰਦੀ ਆ ਬਾਬੇ ਆਂਡੇ ਚੇਂਜ, ਤੇ ਆ ਚੱਕ ਲਈਏ, ਇਹ ਭੂਰੂ ਵਾਲੇ ਧਰਾਂਗੇ ਇਹਦੇ ਥੱਲੇ, ਠੀਕ ਹੈ ਕਿ ਨਹੀਂ? ਦੋਨੇ ਧਰ ਲਏ ਲੋ ਮਿੱਤਰੋ, ਸਵੇਰੇ ਇੱਕ ਸੀਗਾ, ਦੋਨੇ ਧਰਤੇ। ਤੇ ਇਹਨਾਂ ਥੱਲੇ ਧਰ ਦਿੰਨੇ ਆ ਭੂਰੂ ਵਾਲੇ ਆਂਡੇ ਆਪਾਂ, ਕਿਉਂਕਿ ਭੂਰੂ 70% ਆਪਦੇ ਆਂਡੇ ਖਰਾਬ ਕਰ ਸਕਦਾ। ਕਿਉਂ ਖਰਾਬ ਕਰ ਸਕਦਾ? ਇਹ ਜਦੋਂ ਆਪਾਂ ਜਾਂਦੇ ਆ, ਉੱਠ ਪੈਂਦੇ ਆ ਇਹ, ਠੀਕ ਹੈ ਕਿ ਨਹੀਂ? ਤਾਂ ਕਰਕੇ ਹੁਣ ਉੱਠਿਆ ਨਹੀਂ ਦੇਖ। ਹਲੇ ਤਾਂ ਬਾਬੇ ਸੈੱਟ ਨੇ ਆਂਡੇ, ਤੇ ਬਾਕੀ ਦੇਖਦੇ ਆ ਇਹ ਕੱਢਦੇ ਆ ਕਿ ਨਹੀਂ ਕੱਢਦੇ। ਇਹਨਾਂ ਤੋਂ ਕਦੇ ਬੱਚੇ ਪਲਾਏ ਨਹੀਂ ਆਪਾਂ। ਆ ਕਬੂਤਰ ਤਾਂ ਪਹਿਲਾ ਹੀ ਸਾਲ ਹੈ ਇਹਦਾ, ਆਲੇ ਸਾਲ ਦਾ ਬੱਚਾ ਹੀ ਹੈ ਇਹ, ਤੇ ਡੱਬੀ ਪੁਰਾਣੀ ਹੈ ਵੈਸੇ। ਚਲੋ ਦੇਖਦੇ ਆ, ਇਹਨਾਂ ਥੱਲੇ ਧਰ ਦਿੰਨੇ ਆ ਯਾਰ, ਕੱਢਤੇ ਫੇਰ ਵੀ ਸਹੀ ਹੈ, ਜੇ ਨਾ ਕੱਢੇ ਫਿਰ ਪੰਗਾ ਪੈ ਸਕਦਾ। ਤੇ ਉਹਦੇ ਥੱਲੇ ਬਾਬੇ ਵਾਲੇ ਦਾ ਆਂਡਾ ਤੇ ਓਕੇ ਆ ਹੁਣ। ਨਾਲ ਯਾਰ ਇਹ ਐਂ ਵਿਹਲੇ ਬੈਠੇ ਆ, ਕੰਮ ਲੱਗੇ ਰਹਿਣਗੇ ਹੁਣ, ਠੀਕ ਹੈ ਕਿ ਨਹੀਂ? ਤੇ ਇਹਦੇ ਆਂਡੇ ਆਪਾਂ ਚੱਕ ਕੇ ਉਰੇ ਧਰਤੇ। ਭੂਰੂ ਇੱਧਰ ਛੱਡਦੇ ਆ ਆਪਾਂ, ਠੀਕ ਹੈ ਕਿ ਨਹੀਂ? ਆਹ ਜੋੜਾ ਵੈਸੇ ਆਪਾਂ ਤੋੜਨਾ ਹੁਣ, ਇੱਕ ਝੋਲੀ ਲੈਣੀ ਸੀ ਇਹਨਾਂ ਦੀ, ਤੇ ਆਪੇ ਕੱਢ ਦੇਣਗੇ ਉਹ। ਕਬੂਤਰ ਛੱਡਦੇ ਆ ਬਾਬਿਓ, ਠੀਕ ਹੈ ਕਿ ਨਹੀਂ? ਨਹੀਂ ਤਾਂ ਹੋਰ ਆਂਡੇ ਧਰਾ ਲੂਗਾ, ਕੀ ਫਾਇਦਾ ਹੈ? ਹੋਰ ਆਂਡੇ ਆਪਾਂ ਨੂੰ ਚਾਹੀਦੇ ਨਹੀਂ। ਲੋ ਜੀ, ਚਲੋ ਜੀ, ਲੋ ਛੱਡਤਾ ਜੀ ਭੂਰੂ ਇੱਧਰ। ਤੇ ਭੂਰੂ ਨਾਲ ਆ ਕਬੂਤਰੀ ਲਾਈਏ ਕਿ ਨਾ ਲਾਈਏ, ਦੇਖ ਬਾਬਿਓ, ਬੱਚੇ ਦੇਖ ਲਈਏ ਵੀ ਫੀਡ ਫੂਡ ਕਰਤੀ ਕਿ ਨਹੀਂ, ਠੀਕ ਹੈ ਕਿ ਨਹੀਂ? ਕਬੂਤਰੀ ਨੂੰ ਪਿਆਰ ਨਾਲ ਚੱਕ ਕੇ ਤੇ ਦੇਖਦੇ ਆ ਵੀ ਦਿਆ ਕੁਛ ਕਿ ਨਹੀਂ ਬੱਚਿਆਂ ਨੂੰ। ਤੇ ਓਹੋ ਹੋ, ਪੱਟਤਾ ਸੀ। ਖਵਾ ਰੱਖਿਆ ਜੀ।
ਲਓ ਜੀ, ਖਵਾ ਰੱਖਿਆ, ਕੋਈ ਦਿੱਕਤ ਵਾਲੀ ਗੱਲ ਨਹੀਂ। ਵੈਸੇ ਛੋਟਿਆਂ ਨੂੰ ਦਾਣੇ ਤਾਂ ਨਹੀਂ ਖਵਾਉਂਦੇ ਇਹ ਕਬੂਤਰੀ ਅੰਦਰ ਯਾਰ, ਇੱਕ ਹਿਸਾਬ ਦਾ ਹੁੰਦਾ ਕੁਛ, ਜਿਵੇਂ ਯਾਰ ਇੱਕ ਹਿਸਾਬ ਦਾ ਦੁੱਧ ਕਹਿ ਲਓ ਯਾਰ, ਠੀਕ ਹੈ ਕਿ ਨਹੀਂ? ਕਬੂਤਰੀ ਅੰਦਰ ਹੀ ਹੁੰਦਾ, ਕਬੂਤਰ ਅੰਦਰ ਨਹੀਂ ਹੁੰਦਾ। ਜਦੋਂ ਆਂਡੇ ਚੋਂ ਬੱਚਾ ਨਿਕਲਦਾ ਹੈ, ਕਬੂਤਰੀ ਉਹਨੂੰ ਦਿੰਦੀ ਹੈ, ਫੀਡ ਕਰਦੀ ਹੈ ਮਤਲਬ। ਤੇ ਪਾਣੀ ਜਿਹਾ ਹੀ ਲਾ ਲਓ ਕੁਛ ਹੁੰਦਾ, ਲਿਕੁਇਡ ਹੁੰਦਾ, ਤੇ ਉਹ ਚੀਜ਼ ਹੁੰਦੀ ਹੈ, ਤਾਂ ਕਰਕੇ ਬੱਚਿਆਂ ਨੂੰ ਦੇ ਰੱਖਿਆ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਸੈੱਟ ਨੇ ਬੱਚੇ ਵੀ ਆਪਣੇ, ਓਕੇ ਨੇ। ਤੇ ਦੂਜੀ ਜੋੜੀ ਥੱਲੋਂ ਨਿਕਲ ਆਣਗੇ ਬੱਚੇ ਬਾਬਿਓ, 22, 23 ਤੱਕ, 23, 24 ਤੱਕ ਨਿਕਲ ਆਣਗੇ ਦੂਜੀ ਜੋੜੀ ਥੱਲੋਂ। ਉਸ ਹਿਸਾਬ ਨਾਲ ਦੱਸਿਆ ਜਿਵੇਂ ਨਿਕਲੇ ਆ ਰਹੇ, ਛੇਤੀ ਨਿਕਲ ਗਏ, ਉਸ ਹਿਸਾਬ ਨਾਲ ਤਾਂ 23, 24 ਨੂੰ ਨਿਕਲ ਆਣਗੇ। ਜੇ ਪੂਰੇ ਦਿਨ ਕਰੀਏ 26 ਨੂੰ ਨਿਕਲ ਆਣਗੇ ਜਾਂ 27 ਨੂੰ। ਜੇ ਪੂਰੇ ਦਿਨ ਦੇ ਹਿਸਾਬ ਨਾਲ ਕਰੀਏ 25, 26, ਤੇ ਉਹਨਾਂ ਦੇ ਹਿਸਾਬ ਨਾਲ ਕਰੀਏ ਤਾਂ 24, 25 ਲਾ ਲਓ, 23, 24। ਚਲੋ ਕੋਈ ਨਹੀਂ, ਓਕੇ ਯਾਰ, ਬਾਕੀ ਵਲੌਗ ਦੀ ਐਂਡਿੰਗ ਕਰਦੇ ਆਂ, ਠੀਕ ਹੈ ਕਿ ਨਹੀਂ? ਸਮਾਨ ਵੀ ਅੰਦਰ ਐਂ ਪਿਆ, ਮੁੜ ਕੇ ਤੁਹਾਡੇ ਸਾਹਮਣੇ ਆ, ਸਮਾਨ ਵੀ ਨਹੀਂ। ਆ ਛਤਰੀ ਵਿੰਗੀ ਲਾਤੀ ਸੀ ਮੈਂ, ਆ ਪੱਟ ਤੀ, ਚਿੱਟਾ ਕੱਪੜਾ ਪੱਟਤਾ, ਉਰੇ ਦੁਬਾਰਾ ਲਾਣੀ ਪਊਗੀ। ਚਲੋ ਕੱਲ੍ਹ ਦੇਖਾਂਗੇ ਯਾਰ ਉਹ ਤਾਂ। ਤੇ ਮੈਂ ਕੱਪੜਾ ਐਂ ਕਰਦਾ, ਲਿਫਾਫੇ 'ਚ ਪਾ ਕੇ ਰੱਖ ਦੇਣਾ, ਕਈ ਵਾਰ ਯਾਰ ਕੋਈ ਆ ਗੋਲੀ ਵਰਗਾ ਗੰਦ ਮਾਰ ਦਿੰਦਾ, ਇਹਨੂੰ ਸੌਂਟ ਕੇ ਨਾ ਤੈਅ ਲਾ ਕੇ ਇਹਦੀ ਲਿਫਾਫੇ 'ਚ ਪਾ ਦੇਣਾ। ਕੀ ਬਾਬਿਓ, ਹਰੇ ਪੋਟੇ ਵਾਲੀ ਦਾ ਜੋੜਾ ਵੀ ਹੁਣ ਲਾਣਾ ਪਊਗਾ ਕਿਸੇ ਨਾਲ, ਕਿਸੇ ਦਾ ਕਿਸੇ ਨਾਲ, ਠੀਕ ਹੈ ਕਿ ਨਹੀਂ? ਤੇ ਜਿਹਦੇ ਨਾਲ ਲਾਉਂਦੇ ਸੀ ਆਪਾਂ, ਉਹ ਕਬੂਤਰ ਦਾ ਦੇਤਾ, ਲੈ ਗਿਆ ਬਾਈ, ਬਾਈ ਦਾ ਸੀਗਾ। ਤੇ ਹੁਣ ਦੇਖਦੇ ਆਂ ਜਾਂ ਭੂਰੂ ਨਾਲ ਲਾਵਾਂਗੇ ਜਾਂ ਚਿੱਟੀਆਂ ਅੱਖਾਂ ਵਾਲੇ ਕਬੂਤਰ ਨਾਲ ਲਾਵਾਂਗੇ ਮਿੱਤਰੋ, ਠੀਕ ਹੈ ਕਿ ਨਹੀਂ? ਆ ਬੈਠਾ ਚਿੱਟੀਆਂ ਅੱਖਾਂ ਵਾਲਾ, ਜਾਂ ਭੂਰੂ ਆ ਬੈਠਾ ਚਿੱਟੀਆਂ ਅੱਖਾਂ ਵਾਲਾ, ਉਹ ਗੁਟਕੀ ਜਾਂਦਾ। ਤੇ ਦੇਖਦੇ ਆਂ ਕਿਹਦੇ ਨਾਲ ਲਾਨੇ, ਕਿਹਦੇ ਨਾਲ ਨਹੀਂ। ਤੇ ਭੂਰੂ ਨਾਲ ਵੀ ਰਿਜ਼ਲਟ ਤਾਂ ਮੇਰੇ ਹਿਸਾਬ ਨਾਲ, ਚਲੋ ਦੇਖਦੇ ਆਂ ਕੀ ਬਣਦਾ, ਠੀਕ ਹੈ ਕਿ ਨਹੀਂ? ਐਵੇਂ ਤਾਂ ਕੀ ਫਾਇਦਾ ਕਹਿਣ ਦਾ ਵੀ ਰਿਜ਼ਲਟ ਵਧੀਆ ਹੋਊਗਾ, ਕੀ ਪਤਾ ਕਿਵੇਂ ਆ ਜੇ, ਮਾੜੇ ਵੀ ਨਿਕਲ ਸਕਦੇ ਆ, ਚੰਗੇ ਵੀ ਨਿਕਲ ਸਕਦੇ ਆ ਕਬੂਤਰੀ, ਕਿਉਂਕਿ ਆਪਾਂ ਕਦੇ ਆ ਕਬੂਤਰੀ ਦੇ ਬੱਚੇ ਕਢਾਏ ਨਹੀਂ, ਤਾਂ ਕਰਕੇ। ਤੇ ਇੱਕ ਆ ਕਬੂਤਰੀ ਦਾ ਆਂਡਾ ਉਹ ਕਬੂਤਰੀ ਥੱਲੇ ਪਿਆ, ਉਹ ਬੈਠੀ, ਠੀਕ ਹੈ ਕਿ ਨਹੀਂ? ਤੇ ਇੱਧਰ ਆਪਾਂ ਹੁਣ ਧਰਿਆ ਭੂਰੂ ਦੇ ਆਂਡੇ, ਤੇ ਭੂਰੂ ਨਾਲ ਐਦਾ ਲਾ ਦਾਂਗੇ, ਜਿਹੜੀ ਭੂਰੂ ਵਾਲੀ ਕਬੂਤਰੀ ਲੱਗੀ ਹੋਈ ਸੀ ਪਹਿਲਾਂ, ਉਹ ਚਿੱਟੀਆਂ ਅੱਖਾਂ ਨਾਲ ਲਾ ਦਾਂਗੇ। ਮੇਰੀ ਤਾਂ ਐਵੇਂ ਸਲਾਹ ਹੈ, ਬਾਕੀ ਕਮੈਂਟਾਂ 'ਚ ਦੱਸ ਦਿਓ ਕਿਹਦੇ ਨਾਲ ਲਾਈਏ, ਕਿਹਦੇ ਨਾਲ ਨਹੀਂ, ਠੀਕ ਹੈ ਕਿ ਨਹੀਂ ਬਾਬਿਓ? ਆ ਮੈਂ ਤੁਹਾਨੂੰ ਦਿਖਾ ਦਾਂ, ਆ ਕਬੂਤਰੀ ਹੈ, ਆ ਕਬੂਤਰ ਹੈ, ਇਹਨਾਂ ਦੋਨਾਂ ਦਾ ਜੋੜਾ ਲਾਈਏ ਕਿ ਆ ਕਬੂਤਰੀ ਆ ਭੂਰੂ ਨਾਲ ਲਾਈਏ, ਠੀਕ ਹੈ ਕਿ ਨਹੀਂ? ਦੱਸ ਦਿਓ ਬਾਬੇ ਕਮੈਂਟਾਂ 'ਚ, ਉਵੇਂ ਕਰ ਲਾਂਗੇ ਆਪਾਂ। ਜਿੰਨੇ ਵੀਰਾਂ ਦੇ ਜ਼ਿਆਦਾ ਕਮੈਂਟ ਆਣਗੇ, ਉਵੇਂ ਦੇਖ ਲਾਂਗੇ।
ਤੇ ਬਸ ਮਿਲਦੇ ਆ ਫਿਰ ਕੱਲ ਵਾਲੇ ਵਲੌਗ 'ਚ ਬਾਬਿਓ। ਤੇ ਸਰੀਰ ਦਾ ਵੀ ਡਾਊਨ ਹੈ ਯਾਰ, ਤੇ ਕੱਲ ਸਕੂਲ ਵੀ ਜਾਣਾ ਹੈ, ਫਿਰ ਕੱਲ ਤਾਂ ਜਮਾਂ ਹੀ ਡਾਊਨ ਹੋ ਜਾਊਗਾ, ਠੀਕ ਹੈ ਕਿ ਨਹੀਂ? ਤੇ ਬਾਕੀ ਆ ਕਬੂਤਰੀ ਆਂਡਾ ਤਾਂ ਨਹੀਂ ਧਰਨ ਵਾਲੀ ਯਾਰ, ਆ ਬਿੰਗੀ ਧੋਣ ਵਾਲੀ। ਮੈਨੂੰ ਲੱਛਣ ਜੇ ਤਾਂ ਲੱਗੀ ਜਾਂਦੇ ਆ ਇਹਦੇ, ਕੀ ਪਤਾ ਧਰਦੇ, ਪਹਿਲਾਂ ਹੀ ਕਮਜ਼ੋਰ ਹੈ ਯਾਰ ਇਹ ਕਬੂਤਰੀ ਤਾਂ, ਹੈ ਆਂਡੇ ਧਰ ਧਰ ਕੇ ਹੋਰ। ਚਲੋ ਮੈਂ ਦੇਖਦਾ, ਜੇ ਆਂਡਾ ਇਹ ਸਹੀ ਧਰੂਗੀ ਨਾ, ਇਹਦਾ ਜੋੜਾ ਵੀ ਫਿਰ ਲਾ ਹੀ ਦੇਵਾਂਗੇ, ਠੀਕ ਹੈ ਨਹੀਂ? ਹੁਣ ਕਮਜ਼ੋਰ ਹੋ ਜੂ ਯਾਰ, ਬੱਚੇ ਕਮਜ਼ੋਰ ਹੀ ਆਣਗੇ। ਚਲੋ ਦੇਖ ਲਾਂਗੇ ਕਿਵੇਂ ਬਣਦਾ। ਚਲੋ ਮਿਲਦੇ ਆ ਫਿਰ ਕੱਲ ਵਾਲੇ ਵਲੌਗ 'ਚ ਮਿੱਤਰੋ।